Jeo Zindgi channel ਦੇ ਉੱਤੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਦੋਸਤ ਰੇਸ਼ਮ ਸਿੰਘ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਜ਼ਿੰਦਗੀ ਦਾ ਬਹੁਤ ਹੀ ਬੁਨਿਆਦੀ ਸਵਾਲ ਲੈ ਕੇ, ਜਿਹੜਾ ਸਵਾਲ ਬੰਦੇ ਦੇ ਜਨਮ ਤੋਂ ਲੈ ਕੇ ਮਰਨ ਤੱਕ ਉਹਦਾ ਪਿੱਛਾ ਨਹੀਂ ਛੱਡਦਾ, ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਭੰਬਲ ਭੂਸਾ ਇਸ ਸਵਾਲ ਨੇ ਪਾਇਆ ਹੋਇਆ। ਇਸ ਸਵਾਲ ਨੂੰ ਸਮਝਣ ਦੇ ਲਈ ਅੱਜ ਮੇਰੇ ਨਾਲ ਨੇ ਮਨੁੱਖੀ ਵਿਹਾਰ ਦੇ ਚਿੰਤਕ ਸਰਦਾਰ ਕੇਵਲ ਸਿੰਘ ਰਾਏ। ਸੋ ਇਸ ਸਵਾਲ ਨੂੰ ਜਾਣਨ ਤੋਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਉਹਨਾਂ ਦਾ ਕਰਦੇ ਹਾਂ ਜੀ ਸਵਾਗਤ। ਸੋ ਮੇਰੇ ਵੱਲੋਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰੇਸ਼ਮ ਸਿੰਘ ਜੀ, ਤੁਹਾਨੂੰ ਤੇ ਤੁਹਾਡੇ ਸਰੋਤਿਆਂ ਨੂੰ।
Jeo Zindgi channel ਦੇ ਉੱਤੇ ਜੀ ਤੁਹਾਡਾ ਸਵਾਗਤ ਆ।
Thank you.
ਹਾਂਜੀ, ਮੇਰਾ ਇਹ ਇੱਕ ਸਵਾਲ ਆ ਜ਼ਿੰਦਗੀ ਦਾ ਜਿਹੜਾ ਬਹੁਤ ਹੀ ਅਹਿਮ ਆ ਤੇ ਬਹੁਤ ਸਾਰੇ ਲੋਕਾਂ ਨੂੰ ਇਸ ਸਵਾਲ ਨੇ ਭੰਬਲ ਭੂਸੇ ਦੇ ਵਿੱਚ ਪਾਇਆ ਹੋਇਆ। ਸਵਾਲ ਇਹ ਆ ਕਿ ਦੋ ਵਿਚਾਰ ਚੱਲਦੇ ਆ। ਇੱਕ ਵਿਚਾਰ ਤਾਂ ਕਹਿੰਦਾ ਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਮਤਲਬ ਮਨੁੱਖ ਆਪਦੀ ਜ਼ਿੰਦਗੀ 'ਚ ਕੁਝ ਵੀ ਕਰ ਸਕਦਾ। ਤੇ ਇਹਦੇ ਨਾਲ ਹੀ ਦੂਜਾ ਵਿਚਾਰ ਇਹ ਆ ਕਿ ਕਿਸਮਤ ਤੋਂ ਜ਼ਿਆਦਾ ਸਮੇਂ ਤੋਂ ਪਹਿਲਾਂ ਕਿਸੇ ਨੂੰ ਕੁਝ ਨਹੀਂ ਮਿਲਦਾ। ਤੇ ਮੈਂ ਤੁਹਾਡੇ ਤੋਂ ਇਹ ਸਮਝਣਾ ਚਾਹੁੰਦਾ ਵੀ ਜੇ ਤਾਂ ਬੰਦੇ ਦੇ ਹੱਥ 'ਚ ਹੀ ਆ ਸਾਰਾ ਕੁਝ ਜੀ, ਫਿਰ ਕਿਸਮਤ ਦਾ ਰੋਲ ਕੀ ਰਹਿ ਗਿਆ ਜ਼ਿੰਦਗੀ 'ਚ? ਤੇ ਜੇ ਕਿਸਮਤ ਦੇ ਵਿੱਚ ਹੀ ਆ ਸਾਰਾ, ਉਹਦੇ ਹੱਥ ਦੇ ਵਿੱਚ ਪਹਿਲਾਂ ਲਿਖਿਆ ਪਿਆ ਐਂ ਹੋਣਾ ਐਂ ਹੋਣਾ, ਤਾਂ ਫਿਰ ਮਨੁੱਖ ਆਪਦੇ ਫੇਲੀਅਰ ਲਈ, ਕਾਮਯਾਬੀ ਲਈ, ਦੁੱਖ ਸੁੱਖ ਲਈ ਜੁੰਮੇਵਾਰ ਕਿਉਂ ਆ? ਸੋ ਮੇਰਾ ਇਹ ਜਿਹੜਾ ਸਵਾਲ ਆ ਜੀ ਕਿ ਕਿਸਮਤ ਜਾਂ ਬੰਦਾ ਆਪ?
ਰੇਸ਼ਮ ਸਿੰਘ ਜੀ, ਤੁਹਾਡਾ ਸਵਾਲ ਬਿਲਕੁਲ ਬੁਨਿਆਦੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ।
ਇਹ ਸਵਾਲ ਹਰ ਬੰਦੇ ਨੂੰ ਪਰੇਸ਼ਾਨ ਕਰਦਾ ਹੈ। ਮੈਨੂੰ ਜਿੰਨੀ ਕੁ ਇਸ ਗੱਲ ਦੀ ਸਮਝ ਆਈ ਹੈ, ਮੈਂ ਉਹਦੇ ਆਧਾਰ 'ਤੇ ਤੁਹਾਨੂੰ ਕੁਝ ਕਹਿਣ ਦੀ ਕੋਸ਼ਿਸ਼ ਕਰਾਂਗਾ। ਸਹੀ ਗਲਤ ਦਾ ਮੈਂ ਦਾਅਵਾ ਨਹੀਂ ਕਰ ਸਕਦਾ। ਇਸ ਗੱਲ ਨੂੰ ਸਮਝਣ ਦੇ ਲਈ ਸਾਨੂੰ ਪਹਿਲਾਂ ਇਹ ਸਮਝਣਾ ਪਏਗਾ ਕਿ ਅਸੀਂ ਦੋ ਦੁਨੀਆ ਦੇ ਵਿੱਚ ਜਿਉਂਦੇ ਹਾਂ। ਜਿਹੜੀ ਦੁਨੀਆ 'ਚ ਅਸੀਂ ਜਿਉਂਦੇ ਹਾਂ ਉਹ ਦੋ ਨੇ। ਇੱਕ ਹੈਗੀ ਆ ਬਾਹਰ ਦੀ ਦੁਨੀਆ, ਬਾਹਰ ਜੋ ਹੋ ਰਿਹਾ।
ਠੀਕ ਹੈ।
ਦੂਜੀ ਹੈਗੀ ਆ ਅੰਦਰ ਦੀ ਦੁਨੀਆ, ਸਾਡੇ ਅੰਦਰ ਜੋ ਹੋ ਰਿਹਾ।
ਠੀਕ ਹੈ।
ਜਿੱਥੋਂ ਤੱਕ ਬਾਹਰ ਦੀ ਜ਼ਿੰਦਗੀ ਦਾ ਸਵਾਲ ਹੈ, ਜਿੰਨੀਆਂ ਵੀ ਘਟਨਾਵਾਂ ਸਾਡੇ ਨਾਲ ਵਾਪਰਦੀਆਂ ਨੇ, ਮੈਂ ਇਹ ਤਾਂ ਨਹੀਂ ਕਹਿੰਦਾ ਕਿ ਉਹ ਕਿਸਮਤ 'ਚ ਲਿਖੀਆਂ ਹੁੰਦੀਆਂ ਨੇ ਜਾਂ ਉਹ ਬਾਹਰੋਂ ਆਉਂਦੀਆਂ ਨੇ, ਰੱਬ ਕਰਦਾ, ਕੌਣ ਕਰਦਾ, ਪਰ ਮੈਂ ਇਹ ਕਹਿ ਸਕਦਾ ਕਿ ਉਹ ਸਾਡੇ ਕੰਟਰੋਲ 'ਚ ਨਹੀਂ ਹੈਗੀਆਂ। ਫਿਰ ਅਸੀਂ ਚਾਹੇ ਉਹਨੂੰ ਤਕਦੀਰ ਕਹਿ ਲਈਏ, ਚਾਹੇ ਉਹਨੂੰ ਪਰਮਾਤਮਾ ਕਹਿ ਲਈਏ, ਚਾਹੇ ਕੁਦਰਤ ਕਹਿ ਲਈਏ, ਚਾਹੇ ਅਣਹੋਣੀ ਕਹਿ ਲਈਏ, ਜੋ ਮਰਜ਼ੀ ਕਹਿ ਲਈਏ, ਪਰ ਸਾਡੀ ਜ਼ਿੰਦਗੀ ਦੀਆਂ ਬਹੁਤੀਆਂ ਘਟਨਾਵਾਂ, ਜ਼ਿਆਦਾ ਮਹੱਤਵਪੂਰਨ ਘਟਨਾਵਾਂ ਸਾਡੇ ਕੰਟਰੋਲ 'ਚ ਨਹੀਂ ਹੈਗੀਆਂ।
ਤੁਸੀਂ ਕਿੱਥੇ ਜੰਮੇ ਸੀ, ਕਿਹੋ ਜਿਹੇ ਘਰ 'ਚ ਜੰਮੇ ਸੀ, ਮਾਂ ਪਿਓ ਅਨਪੜ੍ਹ ਸੀ, ਪੜ੍ਹੇ ਲਿਖੇ ਸੀ, ਗਰੀਬ ਸੀ, ਅਮੀਰ ਸੀ, ਕਿਹੋ ਜਿਹੇ ਸੀ, ਤੁਸੀਂ ਕਿਹੜੇ ਦੇਸ਼ 'ਚ ਜੰਮੇ ਸੀ, ਤੁਹਾਡੇ ਹੱਥ 'ਚ ਨਹੀਂ ਹੈ।
ਠੀਕ ਹੈ ਜੀ।
ਇੱਕ ਬੱਚਾ ਜੋ ਅਮਰੀਕਾ ਜੰਮਦਾ ਉਹਦੀ ਕਿਸਮਤ ਹੋਰ ਹੈ, ਜੋ ਇੰਡੀਆ 'ਚ ਜੰਮਦਾ ਉਹਦੀ ਗੱਲ ਹੋਰ ਹੈ, ਜਿਹੜਾ ਅਫਰੀਕਾ ਦੇ ਵਿੱਚ ਸੁਡਾਨ ਵਰਗੇ ਮੁਲਕ 'ਚ ਜੰਮਦਾ ਉੱਥੇ ਬਿਲਕੁਲ ਹੀ ਵੱਖਰੀ ਹੈ। ਸੋ ਇਹ ਬੰਦੇ ਦੇ ਹੱਥ 'ਚ ਨਹੀਂ ਹੈ। ਉਸ ਤੋਂ ਬਾਅਦ ਤੁਸੀਂ ਮਰਨਾ ਕਿੱਥੇ ਹੈ, ਕਦੋਂ ਮਰਨਾ, ਕਿਹੋ ਜਿਹੇ ਹਾਲਾਤ 'ਚ ਮਰਨਾ, ਤੁਹਾਡੇ ਹੱਥ 'ਚ ਨਹੀਂ ਹੈ।
ਠੀਕ ਆ।
ਤੁਹਾਡਾ ਵਿਆਹ ਹੋਣਾ ਹੈ, ਤੁਹਾਡਾ ਪਾਰਟਨਰ ਕਿਹੋ ਜਿਹਾ ਹੋਏਗਾ, 99% ਜੂਆ ਹੀ ਹੈ। ਕਿਸੇ ਦਾ ਬਹੁਤ ਵਧੀਆ ਹੁੰਦਾ, ਕਿਸੇ ਦਾ ਨਹੀਂ ਹੁੰਦਾ।
ਠੀਕ ਹੈ ਜੀ।
ਠੀਕ ਹੈ।
ਹਾਂਜੀ, ਬਿਲਕੁਲ ਜੀ।
ਤੁਹਾਡੇ ਬੱਚੇ ਹੋਣੇ ਆ ਜਾਂ ਨਹੀਂ ਹੋਣੇ, ਮੁੰਡੇ ਹੋਣਗੇ, ਕੁੜੀਆਂ ਹੋਣਗੀਆਂ, ਲੂਲੇ ਲੰਗੜੇ ਹੋਣਗੇ, ਤੰਦਰੁਸਤ ਹੋਣਗੇ, ਤੁਹਾਡੇ ਹੱਥ 'ਚ ਨਹੀਂ ਹੈ। ਹੋਰ ਵੀ ਤੁਸੀਂ ਹਜ਼ਾਰਾਂ ਘਟਨਾਵਾਂ, ਤੁਸੀਂ ਅੱਜ ਮੇਰੇ ਕੋਲ ਆਏ ਹੋ, ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਜਾਣਾ ਹੈ ਵਾਪਸ, ਤੁਸੀਂ ਪਹੁੰਚ ਗਏ ਵੀ ਤੁਹਾਡੇ ਹੱਥ 'ਚ ਨਹੀਂ, ਤੁਸੀਂ ਵਾਪਸ ਜਾ ਪਾਓਗੇ ਇਹ ਵੀ ਤੁਹਾਡੇ ਹੱਥ 'ਚ ਨਹੀਂ।
ਹਾਂਜੀ।
ਵੱਧ ਤੋਂ ਵੱਧ ਇਹੀ ਹੈ ਕਿ ਤੁਸੀਂ ਆਪਣੀ ਕਾਰ ਧਿਆਨ ਨਾਲ ਚਲਾ ਸਕਦੇ ਹੋ, ਪਰ ਜੇ ਅੱਗੇ ਕਿਸੇ ਟਰੱਕ ਵਾਲੇ ਦੀ ਅੱਖ ਲੱਗ ਗਈ ਤਾਂ ਫਿਰ ਉਹ ਲੱਗ ਗਈ, ਤੁਸੀਂ ਕੁਛ ਨਹੀਂ ਕਰ ਸਕਦੇ।
ਹਾਂਜੀ।
ਸੋ ਮੇਰਾ ਕਹਿਣ ਤੋਂ ਮਤਲਬ ਹੈ ਕਿ ਬਾਹਰਲੀ ਦੁਨੀਆ ਦੀਆਂ ਘਟਨਾਵਾਂ ਜਿੰਨੀਆਂ ਵੀ ਹਨ ਉਹ ਸਾਡੇ ਤਕਰੀਬਨ ਤਕਰੀਬਨ ਕੰਟਰੋਲ ਤੋਂ ਬਾਹਰ ਹੈ।
ਠੀਕ ਹੈ ਜੀ।
ਤੁਸੀਂ ਉਹਨੂੰ ਕਿਸਮਤ ਕਹਿ ਲਓ, ਤਕਦੀਰ, ਰੱਬ, ਜੋ ਮਰਜ਼ੀ ਕਹੋ। ਅੱਛਾ, ਦੂਜੀ ਦੁਨੀਆ ਹੈਗੀ ਹੈ ਸਾਡੇ ਅੰਦਰ ਦੀ। ਮੇਰੇ ਨਾਲ ਇਹ ਘਟਨਾ ਵਾਪਰੀ ਹੈ, ਤੁਹਾਡੇ ਨਾਲ ਵਾਪਰੀ ਹੈ, ਉਹ ਮੈਂ ਕਿਵੇਂ ਲੈਂਦਾ, ਤੁਸੀਂ ਕਿਵੇਂ ਲੈਂਦੇ ਹੋ, ਇਹ ਅੱਡ ਅੱਡ ਹੈ। ਇਹ ਅੰਦਰ ਦੀ ਦੁਨੀਆ ਹੈ, ਇਹ ਹਰ ਬੰਦੇ ਦੀ ਅੱਡ ਅੱਡ ਹੈ ਔਰ ਇਹ ਹਰ ਬੰਦੇ ਦੇ ਕੰਟਰੋਲ ਵਿੱਚ ਹੈ, ਹਰ ਬੰਦੇ ਦੇ ਇਹ ਕੰਟਰੋਲ ਵਿੱਚ ਹੈ। ਇੱਕ ਹੀ ਪਿਓ ਹੈ, ਦੋ ਪੁੱਤ ਨੇ, ਪਿਓ ਸ਼ਰਾਬੀ ਹੈ, ਇੱਕ ਪੁੱਤ ਬਹੁਤ ਵੱਡਾ ਅਫਸਰ ਬਣਿਆ, ਉਹਨੇ ਸਾਰੀ ਉਮਰ ਸ਼ਰਾਬ ਨੂੰ ਹੱਥ ਨਹੀਂ ਲਾਇਆ, ਦੂਜਾ ਸ਼ਰਾਬੀ ਹੋ ਗਿਆ ਪਿਓ ਵਾਂਗੂ। ਵੱਡੇ ਨੂੰ ਪੁੱਛਿਆ, ਉਹ ਕਹਿੰਦਾ ਜੀ ਮੈਂ ਤਾਂ, ਮੇਰਾ ਪਿਓ ਇੰਨਾ ਤੰਗ ਕਰਦਾ ਸੀ ਮੇਰੀ ਮਾਂ ਨੂੰ, ਮੈਂ ਸ਼ਰਾਬ ਨੂੰ ਹੱਥ ਇਸ ਕਰਕੇ ਨਹੀਂ ਲਾਇਆ, ਮੈਂ ਮੇਰੇ ਪਿਓ ਤੋਂ ਸਬਕ ਸਿੱਖਿਆ ਕਿ ਮੈਂ ਨਹੀਂ ਕਰਨਾ ਸੀ। ਬਹੁਤ ਕੁਦਰਤੀ ਜਿਹੀ ਗੱਲ ਲੱਗਦੀ ਹੈ। ਦੂਜੇ ਨੂੰ ਪੁੱਛਿਆ, ਉਹ ਕਹਿੰਦਾ ਜਦੋਂ ਮੇਰਾ ਪਿਓ ਐਡਾ ਵੱਡਾ ਸ਼ਰਾਬੀ ਸੀ ਤੇ ਸਾਡੇ ਘਰ ਦੇ ਵਿੱਚ ਮਾਹੌਲ ਇਹੋ ਜਿਹਾ ਸੀ ਤਾਂ ਫਿਰ ਮੈਂ ਇਹੋ ਜਿਹੀ ਹੋਣਾ ਸੀ। ਹੁਣ ਘਟਨਾ ਇੱਕ ਹੀ ਵਾਪਰੀ ਹੈ, ਪਰ ਬੰਦੇ ਦੋ ਨੇ, ਦੋਨਾਂ ਨੇ ਉਸ ਘਟਨਾ ਨੂੰ ਅੱਡ ਤਰੀਕੇ ਨਾਲ ਲਿਆ ਗਾ। ਜਿਹੜਾ ਸਾਡਾ ਅੰਦਰ ਦਾ ਐਟੀਟਿਊਡ ਹੈ, ਬਾਹਰ ਤੁਹਾਡੇ ਨਾਲ ਜੋ ਮਰਜ਼ੀ ਵਾਪਰੀ ਜਾਏ, ਪਰ ਜਿਹੜਾ ਅੰਦਰ ਦਾ ਐਟੀਟਿਊਡ ਹੈ, ਜ਼ਿੰਦਗੀ ਪ੍ਰਤੀ ਸਾਡਾ ਨਜ਼ਰੀਆ ਹੈ, ਉਹ ਸਾਡੀ ਆਪਣੀ ਜ਼ਿੰਮੇਵਾਰੀ ਹੈ, ਸਾਡੀ ਆਪਣੀ ਚੁਆਇਸ ਹੈ।
ਠੀਕ ਹੈ ਜੀ।
ਭਗਤ ਸਿੰਘ ਨੂੰ ਫਾਂਸੀ ਲੱਗੀ ਸੀ,
ਹਾਂਜੀ।
ਉਹਨੂੰ ਇਸ ਕਰਕੇ ਯਾਦ ਨਹੀਂ ਕੀਤਾ ਜਾਂਦਾ ਭਗਤ ਸਿੰਘ ਨੂੰ ਕਿ ਉਸ ਨੂੰ ਫਾਂਸੀ ਲੱਗੀ, ਉਹਨੂੰ ਇਸ ਕਰਕੇ ਯਾਦ ਕੀਤਾ ਜਾਂਦਾ ਕਿ ਜਦੋਂ ਫਾਂਸੀ ਦਾ ਟਾਈਮ ਆਇਆ ਤਾਂ ਉਸ ਬੰਦੇ ਦਾ ਜ਼ਿੰਦਗੀ ਪ੍ਰਤੀ ਨਜ਼ਰੀਆ, ਫਾਂਸੀ ਪ੍ਰਤੀ ਨਜ਼ਰੀਆ ਕੀ ਸੀ। ਉਹ ਬਹੁਤ ਹੀ ਦਲੇਰ ਮਨੁੱਖ ਵਾਲਾ ਸੀ, ਲੋਕ ਉਹਨੂੰ ਯਾਦ ਕਰਦੇ ਨੇ। ਸਦਾਮ ਹੁਸੈਨ ਦੀ ਐਗਜ਼ਾਮਪਲ ਲੈ ਸਕਦੇ ਹੋ ਤੁਸੀਂ ਕਿ ਉਹ ਕਹਿੰਦਾ ਮੈਂ ਮਰਨ ਲੱਗੇ ਮੈਨੂੰ ਫਾਂਸੀ ਦੇਣ ਬਾਰੇ ਮੇਰੇ ਮੂੰਹ 'ਤੇ ਕਾਲਾ ਕੱਪੜਾ ਨਾ ਪਾਇਓ, ਮੈਂ ਦੇਖ ਕੇ ਮਰਨਾ ਚਾਹੁੰਦਾ, ਮੈਂ ਮੌਤ ਤੋਂ ਡਰਦਾ ਨਹੀਂ।
ਹਾਂਜੀ। ਹਾਂਜੀ।
ਇਹ ਚੀਜ਼ ਉਹਦੀ ਯਾਦ ਕੀਤੀ ਜਾਊਗੀ।
ਠੀਕ ਹੈ ਜੀ।
ਜ਼ਿੰਦਗੀ ਪ੍ਰਤੀ ਨਜ਼ਰੀਆ ਹਰ ਬੰਦੇ ਦਾ ਅੱਡ ਅੱਡ ਹੁੰਦਾ ਹੈ।
ਜਿਵੇਂ ਇੱਕ ਉਹ ਉਰਦੂ ਦਾ ਸ਼ੇਅਰ ਹੈ, "इस जां की तो कोई बात नहीं, ये जां तो आनी जानी है, जिस धज से कोई मकतल में गया, वो शान सलामत रहती है।" ਭਗਤ ਸਿੰਘ ਦੀ ਅੱਜ ਵੀ ਜਿਹੜੀ ਉਹ ਸ਼ਾਨ ਹੈ, ਉਹ ਸਲਾਮਤ ਹੈ।
ਠੀਕ ਹੈ ਜੀ।
ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਉਜੜ ਗਿਆ, ਸਾਰਾ ਹਮਲਾ ਹੋ ਗਿਆ, ਬੱਚੇ ਦੋ ਵੱਡੇ ਬੇਟੇ ਸ਼ਹੀਦ ਹੋ ਗਏ, ਬਾਕੀ ਪਰਿਵਾਰ ਅਲੱਗ ਹੋ ਗਿਆ, ਕੋਈ ਪਤਾ ਨਹੀਂ ਕਿੱਥੇ ਹੈ। ਫਿਰ ਵੀ ਮਾਛੀਵਾੜੇ ਦੇ ਜੰਗਲਾਂ 'ਚ ਪਏ ਹੋਏ ਉਹ ਕਹਿੰਦੇ ਨੇ ਕਿ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਸੋ ਅੰਦਰਲਾ ਜਿਹੜਾ ਐਟੀਟਿਊਡ ਆ ਬੰਦੇ ਦਾ, ਕਿਸੇ ਬੰਦੇ ਦਾ ਕਿਸੇ ਘਟਨਾ ਦੇ ਪ੍ਰਤੀ, ਉਹ ਕਿਸੇ ਵੀ ਤਰੀਕੇ ਨਾਲ ਖੋਇਆ ਨਹੀਂ ਜਾ ਸਕਦਾ, ਉਹ ਉਸ ਬੰਦੇ ਦਾ ਆਪਣਾ ਹੁੰਦਾ ਹੈ। ਜੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂ, ਇੱਕ ਵਿਕਟੋਰ ਫਰੈਂਕਲ ਨਾਮ ਦਾ ਇੱਕ ਬੰਦਾ ਹੈ, ਜਿਹੜਾ ਯਹੂਦੀ ਕੈਂਪਾਂ ਦੇ ਵਿੱਚ, ਕੰਸਨਟ੍ਰੇਸ਼ਨ ਕੈਂਪਾਂ 'ਚ ਰਿਹਾ ਸੀ। ਉੱਥੇ ਬਹੁਤ ਜ਼ੁਲਮ ਹੁੰਦੇ ਸੀ, ਰੋਜ਼ ਤਸ਼ੱਦਦ ਹੁੰਦਾ ਸੀ, ਬਹੁਤ ਬੰਦੇ ਮਰਦੇ ਸੀ। ਪਰ ਉਸ ਬੰਦੇ ਨੇ ਫੈਸਲਾ ਕੀਤਾ ਕਿ ਮੈਂ ਆਪਣਾ ਨਜ਼ਰੀਆ ਜ਼ਿੰਦਗੀ ਪ੍ਰਤੀ ਜੋ ਐਟੀਟਿਊਡ ਹੈ, ਮੈਂ ਉਸ ਐਟੀਟਿਊਡ ਨੂੰ ਪੋਜ਼ੀਟਿਵ ਰੱਖਾਂਗਾ। ਔਰ ਉਸਨੇ ਰੱਖਿਆ, ਆਪਣੇ ਨਾਲ ਦੇ ਲੋਕਾਂ ਦੀ ਮਦਦ ਕੀਤੀ, ਜ਼ਿੰਦਗੀ ਪ੍ਰਤੀ ਉਹ ਉਸ ਮਾਹੌਲ ਦੇ ਵਿੱਚ ਵੀ ਪੋਜ਼ੀਟਿਵ ਰਿਹਾ। ਬਾਅਦ ਦੇ ਵਿੱਚ ਉਹ ਬੰਦਾ ਕੈਂਪ 'ਚੋਂ ਰਿਹਾ ਹੋਇਆ ਤੇ ਉਹਨੇ ਆ ਕੇ ਇੱਕ ਬੁੱਕ ਲਿਖੀ, Man in Search of the Meaning, ਆਦਮੀ ਜ਼ਿੰਦਗੀ ਦੇ ਅਰਥਾਂ ਦੀ ਭਾਲ ਵਿੱਚ। ਔਰ ਉਸ ਕਿਤਾਬ ਦੇ ਪਹਿਲੇ ਚੈਪਟਰ 'ਚ ਉਹਨੇ ਇਹੀ ਗੱਲ ਲਿਖੀ ਕਿ ਆਦਮੀ ਦਾ ਜਿਹੜਾ ਐਟੀਟਿਊਡ ਹੈ, ਜਿਹੜਾ ਉਹਦਾ ਨਜ਼ਰੀਆ ਹੈ ਕਿਸੇ ਘਟਨਾ ਦੇ ਪ੍ਰਤੀ, ਕਿਸੇ ਜ਼ਿੰਦਗੀ ਦੇ ਪ੍ਰਤੀ, ਉਹ ਹਮੇਸ਼ਾ ਆਪਣਾ ਆਪਣਾ ਹੁੰਦਾ ਹੈ। ਉਹ ਤੁਹਾਡੀ ਚੁਆਇਸ ਹੈ। ਬਾਹਰ ਜੋ ਵਾਪਰ ਰਿਹਾ ਹੈ, ਉਹ ਕਿਸਮਤ, ਤਕਦੀਰ, ਰੱਬ, ਕੁਦਰਤ, ਜੋ ਮਰਜ਼ੀ ਕਹੋ, ਪਰ ਤੁਹਾਡੇ ਕੰਟਰੋਲ 'ਚ ਹੈ ਨਹੀਂ। ਪਰ ਅੰਦਰ ਤੁਹਾਡੇ ਜੋ ਵਾਪਰ ਰਿਹਾ ਹੈ, ਉਹ ਪੂਰੀ ਤਰ੍ਹਾਂ ਤੁਹਾਡੇ ਕੰਟਰੋਲ 'ਚ ਹੈ।
ਠੀਕ ਹੈ ਜੀ।
ਜ਼ਿੰਦਗੀ ਤੁਹਾਨੂੰ ਕੀ ਦਿੰਦੀ ਹੈ, ਇਹ ਤੁਹਾਡੇ ਕੰਟਰੋਲ 'ਚ ਨਹੀਂ, ਪਰ ਤੁਸੀਂ ਉਸ ਦਾ ਕੀ ਬਣਾਉਂਦੇ ਹੋ, ਤੁਸੀਂ ਉਹਦੇ ਨਾਲ ਨਿਖਰ ਜਾਂਦੇ ਹੋ ਜਾਂ ਫਿਰ ਬਿਖਰ ਜਾਂਦੇ ਹੋ, ਇਹ ਪੂਰੀ ਤਰੀਕੇ ਨਾਲ ਤੁਹਾਡੇ ਕੰਟਰੋਲ 'ਚ ਹੈ। ਆਪਣੀ ਗੱਲ ਨੂੰ ਖਤਮ ਕਰਨ ਤੋਂ ਪਹਿਲਾਂ ਇੱਕ ਐਗਜ਼ਾਮਪਲ ਹੋਰ ਦੇਣੀ ਚਾਹੂੰਗਾ। ਇੱਕ ਗੱਲ ਦੱਸੋ, ਇੱਕ ਬੰਦਾ 66 ਸਾਲ ਦੀ ਉਮਰ ਹੋਵੇ ਤੇ ਉਹ ਬੰਦਾ, ਉਹਦੇ ਘਰ ਵਾਲੀ ਮਰ ਜੇ, 10-15 ਦਿਨ ਪਹਿਲਾਂ ਮਰੀ ਹੈ, ਉਸ ਬੰਦੇ ਦਾ ਜ਼ਿੰਦਗੀ ਪ੍ਰਤੀ ਐਟੀਟਿਊਡ, ਨਜ਼ਰੀਆ ਕੀ ਹੋਊਗਾ?
ਨਜ਼ਰੀਆ ਤਾਂ ਉਹਦਾ ਇਹੀ ਹੋਊਗਾ ਜੀ ਵੀ ਉਹ ਗੁਰਦੁਆਰਾ ਸਾਹਿਬ ਜਾਂ ਕੋਈ ਹੋਰ ਧਾਰਮਿਕ ਸਥਾਨ ਤੇ ਜਾਊਗਾ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਦਾ ਟਾਈਮ ਪਾਸ ਕਰੂਗਾ ਜੀ।
ਮਤਲਬ ਇੱਕ ਕਿਸਮ ਨਾਲ ਆਪਾਂ ਕਹੀਏ ਕਿ ਮੌਤ ਦੀ ਉਡੀਕ ਕਰੇਗਾ।
ਕਰਨ ਲਈ ਉਹਦੇ ਹਾਂ, ਇਹ ਕਹਿ ਸਕਦੇ ਹਾਂ ਜੀ।
ਪਰ ਆਪਣੇ ਇੱਕ ਬਜ਼ੁਰਗ ਫੌਜਾ ਸਿੰਘ, ਪੰਜਾਬ ਦੀ ਹੀ ਉਦਾਹਰਣ ਹੈ। 66 ਸਾਲ ਦੀ ਉਮਰ ਸੀ ਤੇ ਉਹਨਾਂ ਦੀ ਵਾਈਫ ਦੀ ਡੈਥ ਹੋਈ ਤੇ ਉਹਨਾਂ ਨੇ ਕਿਹਾ ਕਿ ਮੈਂ ਸੋਚਿਆ ਕਿ ਹੁਣ ਮੈਂ ਹੋਰ ਨਹੀਂ ਕੁਝ ਕਰ ਸਕਦਾ, ਮੈਂ ਦੌੜਨਾ ਸ਼ੁਰੂ ਕਰਦਾ। 66 ਸਾਲ ਦੀ ਉਮਰ ਦੇ ਵਿੱਚ ਬੰਦੇ ਨੇ ਦੌੜਨਾ ਸ਼ੁਰੂ ਕੀਤਾ ਔਰ 100 ਸਾਲ ਦੀ ਉਮਰ ਦੇ ਵਿੱਚ ਉਹ ਬੰਦਾ ਮੈਰਾਥਨ ਦਾ ਦੌੜਾਕ ਸੀ ਔਰ ਵਰਲਡ ਦੇ ਵਿੱਚ ਇੱਕ ਨੰਬਰ ਤੇ ਸੀ।
ਹਾਂਜੀ, ਬਿਲਕੁਲ ਜੀ।
ਤਾਂ ਹੁਣ ਤੁਸੀਂ ਦੇਖੋ, ਘਟਨਾ ਇੱਕ ਹੀ ਵਾਪਰੀ ਹੈ, ਇਹੀ ਹਜ਼ਾਰਾਂ ਹੋਰ ਲੋਕਾਂ ਨਾਲ ਵਾਪਰਦੀ ਹੈ। ਤਾਂ ਆਦਮੀ 66 ਸਾਲ ਦੀ ਉਮਰ 'ਚ ਰਿਟਾਇਰ ਹੋ ਕੇ ਵਿਹਲਾ ਬੈਠਦਾ ਹੈ ਤੇ ਉਹ ਬੰਦਾ ਅਗਰ ਮਹਾਨ ਬਣਿਆ ਜਾਂ ਮਸ਼ਹੂਰ ਹੋਇਆ ਜਾਂ ਉਸਨੇ ਜ਼ਿੰਦਗੀ 'ਚ ਕੁਝ ਕੀਤਾ, ਉਹ ਕੀਤਾ ਹੀ 66 ਸਾਲ ਤੋਂ ਬਾਅਦ ਹੈ।
ਸੋ ਮੇਰਾ ਕਹਿਣ ਤੋਂ ਮਤਲਬ ਇਹੀ ਹੈ ਕਿ ਬਾਹਰੋਂ ਘਟਨਾ ਕੀ ਵਾਪਰੀ ਹੈ ਉਹ ਤੁਹਾਡਾ ਕੰਟਰੋਲ 'ਚ ਨਹੀਂ ਹੈ, ਤੁਸੀਂ ਉਹਨੂੰ ਤਕਦੀਰ ਕਹਿ ਸਕਦੇ ਹੋ।
ਹਾਂਜੀ, ਬਿਲਕੁਲ।
ਪਰ ਜੋ ਅੰਦਰ ਤੁਹਾਡੇ ਕੀ ਵਾਪਰਿਆ, ਤੁਸੀਂ ਉਸ ਦਾ ਕੀ ਬਣਾਇਆ, ਉਹਦੇ ਕੀ ਅਰਥ ਕੱਢੇ, ਇਹ ਬਿਲਕੁਲ ਤੁਹਾਡੀ ਚੁਆਇਸ ਹੈ, ਤੁਹਾਡੀ ਜ਼ਿੰਮੇਵਾਰੀ ਹੈ।
ਹਾਂਜੀ, ਜਿਹੜਾ ਤੁਸੀਂ ਇਹ ਦੱਸਿਆ, ਚਲੋ ਤੁਸੀਂ ਉਦਾਹਰਨਾਂ ਦੇਤੀਆਂ ਕਿ ਇੱਕ ਬਾਹਰਲੀ ਦੁਨੀਆ, ਇੱਕ ਅੰਦਰਲੀ ਦੁਨੀਆ, ਤੇ ਜਿਹੜੇ ਲੋਕਾਂ ਦੀ ਤੁਸੀਂ ਉਦਾਹਰਨ ਦਿੱਤੀ, ਜਿਹੜੇ ਮਤਲਬ ਇਹ ਬਹੁਤ ਮਹਾਨ ਲੋਕ ਸੀ, ਚਲੋ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਇਹ ਜੇ ਮਹਾਨ ਲੋਕ ਇਸ ਕਰਕੇ ਮਹਾਨ ਹੁੰਦੇ ਆ ਕਿ ਉਹਨਾਂ ਨੂੰ ਜ਼ਿੰਦਗੀ ਨੂੰ ਫੇਸ ਕਰਨਾ ਆਉਂਦਾ ਹੁੰਦਾ ਜੀ।
ਨਹੀਂ, ਮੈਂ ਇੱਥੇ ਥੋੜ੍ਹਾ ਜਿਹਾ ਤੁਹਾਨੂੰ ਦੀ ਗੱਲ ਨੂੰ ਕੱਟਾਂਗਾ। ਉਹ ਇਸ ਕਰਕੇ ਕਿ ਇਹ ਇਸ ਕਰਕੇ ਮਹਾਨ ਨਹੀਂ ਹੋਏ ਕਿ ਇਹਨਾਂ ਨੂੰ ਕਰਨਾ ਆਉਂਦਾ ਸੀ। ਇਹਨਾਂ ਨੇ ਜ਼ਿੰਦਗੀ ਪ੍ਰਤੀ ਕੁਛ ਐਸਾ ਨਜ਼ਰੀਆ ਅਪਣਾਇਆ ਜਿਸ ਨਜ਼ਰੀਏ ਨੂੰ ਦੇਖ ਕੇ ਜਿਹੜੀ ਸਾਰੀ ਮਨੁੱਖਤਾ ਹੈ, ਸਾਰੇ ਲੋਕ ਨੇ, ਉਹ ਹੈਰਾਨ ਹੋਏ ਕਿ ਯਾਰ ਇੱਦਾਂ ਵੀ ਨਜ਼ਰੀਆ ਹੋ ਸਕਦਾ, ਇੰਨਾ ਹੈਲਦੀ ਨਜ਼ਰੀਆ ਹੋ ਸਕਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਹੋਰ ਦਿੰਦਾ, ਆਪਣੇ ਹੀ ਸਮਿਆਂ ਦੀ ਉਦਾਹਰਨ ਹੈ ਜਿੰਦਾ ਤੇ ਸੁੱਖਾ। ਜਦੋਂ ਉਹਨਾਂ ਦੇ ਉੱਤੇ ਕੇਸ ਚੱਲਿਆ ਜਨਰਲ ਵੈਦਿਆ ਦੇ ਕਤਲ ਦਾ, ਤਾਂ ਉਹਦੇ ਉੱਤੇ ਕੋਈ ਸਬੂਤ ਨਹੀਂ ਸੀ, ਪਰ ਉਹਨਾਂ ਦੀ ਕਨਫੈਸ਼ਨ ਸਟੇਟਮੈਂਟ ਸੀ। ਮੈਜਿਸਟ੍ਰੇਟ ਨੇ ਉਹਨਾਂ ਨੂੰ ਸਾਫ਼ ਕਿਹਾ ਕਿ ਮੇਰੇ ਕੋਲੇ ਤੁਹਾਨੂੰ ਫਾਂਸੀ ਦੇਣ ਦਾ ਕੋਈ ਪ੍ਰੂਫ ਨਹੀਂ ਹੈ, ਮੈਂ ਦੇ ਨਹੀਂ ਸਕਦਾ, ਸਿਰਫ ਇੱਕ ਹੀ ਪ੍ਰੂਫ ਆ, ਉਹ ਹੈਗਾ ਤੁਹਾਡੀ ਕਨਫੈਸ਼ਨ ਸਟੇਟਮੈਂਟ। ਅਗਰ ਤੁਸੀਂ ਇਹ ਕਹਿ ਦਿਓ ਕਿ ਅਸੀਂ ਨਹੀਂ ਮਾਰਿਆ ਜਨਰਲ ਵੈਦਿਆ ਨੂੰ, ਤਾਂ ਮੈਂ ਫਾਂਸੀ ਦੇ ਨਹੀਂ ਸਕਦਾ, ਮੇਰੇ ਕੋਲ ਕੋਈ ਸਬੂਤ ਨਹੀਂ। ਮੈਂ ਤੁਹਾਨੂੰ 8 ਦਿਨ ਦਾ ਟਾਈਮ ਹੋਰ ਦਿੰਦਾ, 8 ਦਿਨਾਂ ਬਾਅਦ ਤੁਸੀਂ ਆ ਕੇ ਜੋ ਸਟੇਟਮੈਂਟ ਦਿਓਗੇ ਉਹ ਫਾਈਨਲ ਹੋਏਗੀ, ਉਸ ਨੂੰ ਆਧਾਰ ਬਣਾ ਕੇ ਮੈਂ ਫੈਸਲਾ ਦੇਊਂਗਾ।
ਹਾਂਜੀ। ਅੱਛਾ ਜੀ।
ਤਾਂ 8 ਦਿਨਾਂ ਬਾਅਦ ਵੀ ਉਹਨਾਂ ਨੇ ਆ ਕੇ ਇਹੀ ਕਿਹਾ ਕਿ ਹਾਂ ਅਸੀਂ ਹੀ ਮਾਰਿਆ। ਤਾਂ ਹੁਣ ਤੁਸੀਂ ਸੋਚ ਕੇ ਦੇਖੋ ਕਿ ਫਾਂਸੀ ਮੰਗ ਕੇ ਲੈਣੀ ਔਰ ਜਾ ਕੇ ਜੇਲ੍ਹ ਦੇ ਵਿੱਚ ਲੱਡੂ ਵੰਡਣੇ। ਮੈਂ ਉਹਨਾਂ ਦੀ ਜੋ ਉਹਨਾਂ ਦਾ ਮਕਸਦ ਸੀ ਜਾਂ ਉਹਨਾਂ ਦੀ ਜੋ ਐਕਸ਼ਨ ਸੀ ਉਹਦੇ ਨਾਲ ਤੁਸੀਂ ਸਹਿਮਤ ਹੋ ਸਕਦੇ ਹੋ, ਸਹਿਮਤ ਹੋ ਸਕਦੇ ਹੋ, ਪਰ ਇਹ ਗੱਲ ਬੜੀ ਕਮਾਲ ਦੀ ਸੀਗੀ ਕਿ ਉਹਨਾਂ ਨੇ ਜਾ ਕੇ ਲੱਡੂ ਵੰਡੇ ਜੇਲ੍ਹ ਦੇ ਵਿੱਚ ਔਰ ਆਪਣੀ ਕਨਫੈਸ਼ਨ ਨੂੰ ਵੀ ਉਹਨਾਂ ਨੇ ਮਨਾ ਨਹੀਂ ਕੀਤਾ, ਉਹਨਾਂ ਨੇ ਕਿਹਾ ਨਹੀਂ ਅਸੀਂ ਹੀ ਕਤਲ ਕੀਤਾ ਹੈ।
ਠੀਕ ਹੈ ਜੀ।
ਇਹ ਜਿਹੜੀ ਚੀਜ਼ ਹੈ, ਇਹ ਜਿਹੜਾ ਐਟੀਟਿਊਡ ਹੈ, ਇਹ ਦਿਖਾਉਂਦਾ ਉਹ ਵਿਕਟੋਰ ਫਰੈਂਕਲ ਵਾਲੀ ਗੱਲ ਕਿ ਤੁਹਾਡਾ ਜਿਹੜਾ ਐਟੀਟਿਊਡ ਹੈ, ਤੁਹਾਡਾ ਜ਼ਿੰਦਗੀ ਪ੍ਰਤੀ ਨਜ਼ਰੀਆ, ਉਹ ਕੋਈ ਵੀ ਘਟਨਾ, ਕੋਈ ਵੀ ਮੁਸੀਬਤ ਖੋਹ ਨਹੀਂ ਸਕਦੀ। ਇਹ ਸਿਰਫ ਪੁਰਾਣੇ ਵੱਡੇ ਲੋਕਾਂ ਲਈ ਨਹੀਂ, ਇਹ ਮੈਂ ਹੁਣੇ ਦੀ ਘਟਨਾ ਤੁਹਾਨੂੰ ਉਦਾਹਰਨ ਦਿੱਤੀ ਹੈ।
ਠੀਕ ਹੈ ਜੀ। ਚਲੋ ਇਹ ਵੀ ਆਪਾਂ ਦੇਖਦੇ ਹਾਂ ਜੀ, ਉਹ ਵੀ ਇੱਕ ਕਿਸੇ ਲਾਈਨ 'ਤੇ ਜਾਂ ਕਹਿ ਲਈਏ ਆਪਾਂ ਕੰਮ ਕਰਦੇ ਸੀ, ਪਰ ਮੈਂ ਸਮਝਣਾ ਇਹ ਚਾਹੁੰਦਾ ਕਿ ਜਿਹੜੇ ਸਾਡੇ ਪਿੰਡਾਂ ਦੇ ਲੋਕ ਨੇ ਉਹਨਾਂ ਦੀਆਂ ਸਮੱਸਿਆਵਾਂ ਕੀ ਨੇ ਜੀ? ਉਹਨਾਂ ਦੀਆਂ ਸਮੱਸਿਆਵਾਂ ਬੇਰੁਜ਼ਗਾਰੀ ਆ, ਕਿਸੇ ਦੇ ਘਰੇ ਕਲੇਸ਼ ਪਿਆ ਹੋਇਆ, ਕਿਸੇ ਦੇ ਮੁੰਡਾ ਨਸ਼ੇ ਕਰਦਾ, ਕਿਸੇ ਦੇ ਕੋਈ ਸਮੱਸਿਆ, ਮਤਲਬ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸਭ ਨੂੰ ਆਪੋ ਆਪਣੇ ਮਤਲਬ ਘਰ ਚਲਾਉਣ ਲਈ, ਬੱਚੇ ਪਾਲਣ ਲਈ ਜਿਹੜੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ, ਉਹ ਇਸ ਗੱਲ ਨੂੰ ਕਿਵੇਂ ਸਿੱਖਣ ਜਾਂ ਉਹ ਇਹਨਾਂ ਚੀਜ਼ਾਂ ਨੂੰ ਕਿਵੇਂ ਲੈਣ ਕਿ ਉਹਨਾਂ ਦਾ ਜਿਹੜਾ ਨਜ਼ਰੀਆ ਉਹ ਇਹਨਾਂ ਲੋਕਾਂ ਵਰਗਾ ਨਹੀਂ ਵੀ ਬਣ ਸਕਦਾ, ਪਰ ਉਹ ਜ਼ਿੰਦਗੀ ਜਿਉਣ ਤਾਂ ਜੋਗਾ ਬਣੇ ਨਾ।
ਮਤਲਬ ਤੁਸੀਂ ਇਹ ਪੁੱਛਣਾ ਚਾਹੁੰਦੇ ਹੋ ਕਿ ਇਸ ਸਾਰੀ ਕਹਾਣੀ ਨੂੰ ਕੁਝ ਪ੍ਰੈਕਟੀਕਲ ਜਿਹੜਾ ਅੱਜ ਦੇ ਸਮੇਂ 'ਚ ਸਾਡੇ ਆਮ ਲੋਕਾਂ ਦੀ ਜ਼ਿੰਦਗੀ ਵਿੱਚ ਪ੍ਰੈਕਟੀਕਲ ਆ, ਉਹਦੇ ਰੂਪ ਵਿੱਚ ਕੁਝ ਦੱਸਾਂ।
ਅੱਜ ਦੇ ਸਮੇਂ 'ਚ ਆਮ ਲੋਕਾਂ ਦੇ ਲਈ ਹਾਂਜੀ, ਮੈਂ ਇਹ ਪੁੱਛਣਾ ਚਾਹੁੰਦਾ। ਹਾਂਜੀ।
ਮੈਂ ਤੁਹਾਨੂੰ ਇੱਕ ਇੱਕ ਕਿਤਾਬ ਹੈ 7 Habits of Highly Effective People, Stephen Covey ਦੀ ਲਿਖੀ ਹੋਈ। ਉਹਦੇ ਵਿੱਚ ਇੱਕ ਕਨਸੈਪਟ ਹੈਗਾ circle of concern, circle of influence, ਜਿਹਦਾ ਪੰਜਾਬੀ 'ਚ ਮਤਲਬ ਹੈ ਚਿੰਤਾ ਦਾ ਦਾਇਰਾ ਅਤੇ ਪ੍ਰਭਾਵ ਦਾ ਦਾਇਰਾ। ਚਿੰਤਾ ਦਾ ਦਾਇਰਾ ਉਹ ਹੁੰਦਾ ਹੈ ਜਿਹਦੇ ਵਿੱਚ ਸਾਨੂੰ ਚਿੰਤਾ ਤਾਂ ਹੈਗੀ ਹੈ, ਟੈਨਸ਼ਨ ਤਾਂ ਸਾਨੂੰ ਉਹਦੀ ਹੈ, ਪਰ ਅਸੀਂ ਕਰ ਕੁਛ ਨਹੀਂ ਸਕਦੇ ਉਹਦੇ ਵਿੱਚ। ਮੰਨ ਲਓ ਅਸੀਂ ਕਹਿੰਦੇ ਹਾਂ ਅੱਜ ਕੇਂਦਰ ਸਰਕਾਰ ਦੀਆਂ ਕੀ ਨੀਤੀਆਂ ਨੇ, ਸਾਨੂੰ ਇਫੈਕਟ ਕਰਦੀਆਂ, ਸਾਨੂੰ ਚਿੰਤਾ ਹੈਗੀ ਹੈ, ਪਰ ਅਸੀਂ ਉਹ 'ਚ ਕਰ ਕੁਛ ਨਹੀਂ ਸਕਦੇ।
ਹਾਂਜੀ,
ਸਾਨੂੰ ਪੁੱਛ ਕੇ ਨੀਤੀਆਂ ਨਹੀਂ ਬਣਾਈਆਂ ਕਿਸੇ ਨੇ, ਨਾ ਹੀ ਪੁੱਛ ਕੇ ਬਣਾਏਗਾ। ਪੰਜਾਬ ਸਰਕਾਰ ਦੀਆਂ ਕੀ ਨੀਤੀਆਂ ਨੇ, ਸਾਨੂੰ ਪੁੱਛ ਕੇ ਨਹੀਂ ਬਣਾ ਰਹੇ।
ਠੀਕ ਹੈ ਜੀ।
ਸਾਡਾ ਪ੍ਰਭਾਵ ਕੋਈ ਨਹੀਂ ਹੈ ਉਹਦੇ ਵਿੱਚ, ਪਰ ਚਿੰਤਾ ਹੈਗੀ ਹੈ। ਦੂਜਾ ਹੁੰਦਾ ਪ੍ਰਭਾਵ ਦਾ ਦਾਇਰਾ। ਪ੍ਰਭਾਵ ਦਾ ਦਾਇਰਾ ਕੀ ਹੈ ਕਿ ਜਿੱਥੇ ਅਸੀਂ ਕੁਛ ਕਰ ਸਕਦੇ ਹਾਂ, ਅਸੀਂ ਕੁਛ ਰਿਜ਼ਲਟ ਕੱਢ ਸਕਦੇ ਹਾਂ।
ਠੀਕ ਹੈ ਜੀ।
ਮੈਂ ਇੱਕ ਬਿਜ਼ਨਸ ਕਰਦਾ, ਉਸ ਬਿਜ਼ਨਸ ਦੇ ਵਿੱਚ ਮੈਂ ਕੀ ਕੀ ਕਰ ਸਕਦਾ, ਉਹਦੇ ਰਿਜ਼ਲਟ। ਤੁਸੀਂ ਆਪਣੇ ਚੈਨਲ ਦੇ ਉੱਤੇ ਕੀ ਕੀ ਕਰ ਸਕਦੇ ਹੋ। ਇੱਕ ਵਿਦਿਆਰਥੀ ਹੈ, ਉਹ ਪੜ੍ਹਦਾ ਹੈਗਾ, ਜਿਹੜਾ ਵਿਦਿਆਰਥੀ ਪੜ੍ਹ ਰਿਹਾ ਹੈਗਾ ਉਹ ਆਪਣੀ ਪੜ੍ਹਾਈ ਦੇ ਵਿੱਚ ਕੀ ਕੀ ਸੁਧਾਰ ਕਰ ਸਕਦਾ ਹੈ।
ਹਾਂਜੀ,
ਇੱਕ ਕਿਸਾਨ ਹੈ, ਖੇਤੀ ਕਰਦਾ, ਉਹ ਆਪਣੀ ਖੇਤੀ ਨੂੰ ਕਿਵੇਂ ਬਿਹਤਰ ਕਰ ਸਕਦਾ ਹੈ, ਉਹ ਉਹਦੇ ਪ੍ਰਭਾਵ ਦਾ ਦਾਇਰਾ ਹੈ।
ਠੀਕ ਹੈ ਜੀ।
ਸਮਝੇ? ਚਿੰਤਾ ਦਾ ਦਾਇਰਾ ਤੇ ਪ੍ਰਭਾਵ ਦਾ ਦਾਇਰਾ।
ਚਿੰਤਾ ਦਾ ਦਾਇਰਾ ਜਿੱਥੇ ਬੰਦਾ ਇਕੱਲੀ ਚਿੰਤਾ ਹੀ ਕਰ ਸਕਦਾ, ਫਿਕਰ ਹੀ ਕਰ ਸਕਦਾ, ਪਰ ਉਹਦੇ ਤੇ ਉਹ ਕੁਛ ਕਰ ਨਹੀਂ ਸਕਦਾ।
ਕੁਝ ਕਰ ਨਹੀਂ ਸਕਦਾ,
ਤੇ ਜਿਹੜਾ ਹੈਗਾ ਗਾ ਜੀ ਪ੍ਰਭਾਵ ਦਾ ਦਾਇਰਾ, ਉੱਥੇ ਬੰਦਾ ਕੁਛ ਕਰਕੇ ਰਿਜ਼ਲਟ ਦੇ ਸਕਦਾ।
ਦੇ ਸਕਦਾ ਹੈ।
ਇਹਦਾ ਮਤਲਬ ਇਹ ਹੋ ਗਿਆ ਜੀ।
ਬਿਲਕੁਲ, ਜਿਵੇਂ ਮੈਂ ਕਿਹਾ ਕੇਂਦਰ ਸਰਕਾਰ ਦੀਆਂ ਨੀਤੀਆਂ ਦੀ ਗੱਲ ਕੀਤੀ, 5 ਸਾਲਾਂ ਬਾਅਦ ਜਦੋਂ ਵੋਟਾਂ ਪੈਣਗੀਆਂ ਉਸ ਵੇਲੇ ਕੇਂਦਰ ਸਰਕਾਰ ਤੁਹਾਡੇ ਪ੍ਰਭਾਵ ਦੇ ਵਿੱਚ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਤੁਸੀਂ ਵੋਟ ਆਪਦੀ ਨਾ ਪਾਓ, ਕਿਹਨੂੰ ਪਾਉਣੀ ਹੈ ਫੈਸਲਾ ਕਰਕੇ ਪਾਓ। 4 ਵੋਟਾਂ ਹੋਰ ਵੀ ਤੁਸੀਂ ਪ੍ਰਭਾਵ ਪਾ ਕੇ ਬਦਲ ਸਕਦੇ ਹੋ, ਓਨਾ ਕੁ ਤੁਹਾਡੇ ਪ੍ਰਭਾਵ ਦਾ ਦਾਇਰਾ ਹੈਗਾ।
ਠੀਕ ਹੈ ਜੀ।
ਪਰ ਤੁਸੀਂ ਕਿਸੇ ਨੂੰ ਜਿਤਾ ਨਹੀਂ ਸਕਦੇ, ਹਰਾ ਨਹੀਂ ਸਕਦੇ, ਪਰ ਇੰਨਾ ਕੁ ਫਰਕ ਤੁਸੀਂ ਪਾ ਸਕਦੇ ਹੋ। ਇਸ ਕਰਕੇ ਜਿਹੜਾ ਚਿੰਤਾ ਦਾ ਦਾਇਰਾ ਉਹ ਕਦੇ-ਕਦੇ ਪ੍ਰਭਾਵ ਦੇ ਦਾਇਰੇ 'ਚ ਵੀ ਆ ਜਾਂਦਾ ਹੈ। ਜਦੋਂ ਪ੍ਰਭਾਵ ਦੇ ਦਾਇਰੇ 'ਚ ਆ ਜਾਂਦਾ ਤਾਂ ਉਹ 'ਤੇ ਪ੍ਰਭਾਵ ਪਾਉਣਾ ਚਾਹੀਦਾ ਹੈ।
ਅੱਛਾ ਜੀ।
ਪਰ ਜਦੋਂ ਉਹ ਪ੍ਰਭਾਵ ਦੇ ਦਾਇਰੇ 'ਚੋਂ ਬਾਹਰ ਹੈ ਗੱਲ, ਤਾਂ ਉਹਦੇ 'ਤੇ ਚਿੰਤਾ ਕਰਕੇ, ਨੈਗੇਟਿਵ ਗੱਲਾਂ ਕਰਕੇ, ਟੈਨਸ਼ਨ ਕਰਕੇ ਕੁਛ ਨਹੀਂ ਮਿਲਣਾ।
ਠੀਕ ਹੈ ਜੀ।
ਪ੍ਰਭਾਵ ਦੇ ਦਾਇਰੇ ਦੇ ਵਿੱਚ ਸਾਨੂੰ ਕੰਮ ਕਰਨਾ ਚਾਹੀਦਾ। ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਰਿਹਾ। ਦੋ ਬੰਦੇ ਪਿੰਡ ਦੇ ਸਰਪੰਚ ਬਣੇ।
ਹਾਂਜੀ,
ਇੱਕ ਬੰਦਾ ਚਿੰਤਾ ਦੇ ਦਾਇਰੇ 'ਚ ਕੰਮ ਕਰਦਾ, ਉਹ ਸਵੇਰੇ ਸ਼ਾਮ ਪੰਜਾਬ ਸਰਕਾਰ ਦੀ ਆਲੋਚਨਾ ਕਰਦਾ, ਇਹ ਗਲਤ ਹੈ, ਇਹ ਗਲਤ ਹੈ, ਇਹ ਗਲਤ ਹੈ, ਕੇਂਦਰ ਸਰਕਾਰ ਦੀ ਆਲੋਚਨਾ ਕਰਦਾ ਹੈ, ਠੀਕ ਹੈ, ਇੱਦਾਂ ਹੋ ਗਿਆ, ਮੁੰਡੇ ਇੱਦਾਂ ਕਰਦੇ ਆ, ਕੁੜੀਆਂ ਇੱਦਾਂ ਕਰਦੇ ਆ, ਉਹ ਸਾਰਾ ਦਿਨ ਇਹੋ ਜਿਹੀਆਂ ਗੱਲਾਂ ਕਰਦਾ ਹੈਗਾ।
ਠੀਕ ਹੈ ਜੀ। ਹਾਂਜੀ,
ਗੱਲਾਂ ਕਰ ਕਰਕੇ ਸਾਰਾ ਦਿਨ ਮਤਲਬ ਚਿੰਤਾ ਦਿਖਾਉਂਦਾ ਲੋਕਾਂ ਨੂੰ, ਪਰ ਇਸ ਤੋਂ ਬਾਅਦ ਕੁਛ ਨਹੀਂ ਕਰਦਾ।
ਠੀਕ ਹੈ ਜੀ।
ਇੱਕ ਦੂਜਾ ਸਰਪੰਚ ਹੈ, ਉਹ ਕਹਿੰਦਾ ਵੀ ਗੱਲ ਸੁਣੋ, ਭਗਵੰਤ ਮਾਨ ਕੀ ਕਰਦੇ ਨੇ, ਮੋਦੀ ਸਾਹਿਬ ਕੀ ਕਰਦੇ ਨੇ, ਇਹ ਆਪਣੇ ਵੱਸ ਦਾ ਰੋਗ ਨਹੀਂ। ਆਪਣੇ ਪਿੰਡ ਦੀਆਂ ਗਲੀਆਂ ਪੱਕੀਆਂ ਹੋਣੀਆਂ ਚਾਹੀਦੀਆਂ, ਨਾਲੀਆਂ ਪੱਕੀਆਂ ਹੋਣੀਆਂ ਚਾਹੀਦੀਆਂ, ਛੱਪੜ ਦਾ ਪਾਣੀ ਸੁੱਕਣਾ ਚਾਹੀਦਾ, ਇੱਥੇ ਪਾਰਕ ਬਣਨਾ ਚਾਹੀਦਾ, ਉਹ ਸਾਰੇ ਕੰਮ ਕਰਦਾ ਉਹ।
ਹਾਂਜੀ,
ਹੁਣ 5 ਸਾਲ ਦਾ ਟਾਈਮ ਬੀਤ ਗਿਆ, ਜਿਹੜਾ ਚਿੰਤਾ ਦੇ ਦਾਇਰੇ 'ਚ ਬੈਠਾ ਟੈਨਸ਼ਨ ਕਰ ਰਿਹਾ ਸੀ, ਉਹਨੂੰ ਲੋਕ ਕਹਿੰਦੇ ਵੀ ਯਾਰ ਇਹਨੇ ਕੁਛ ਨਹੀਂ ਕੀਤਾ ਪਿੰਡ ਦਾ, ਇਹਨੂੰ ਪਾਸੇ ਕਰੋ, ਇਹ ਤਾਂ ਸਾਰਾ ਦਿਨ ਕਹਾਣੀਆਂ ਸੁਣਾਉਂਦਾ।
ਬਿਲਕੁਲ। ਹਾਂਜੀ।
ਦੂਜੇ ਨੂੰ ਕਹਿੰਦੇ ਯਾਰ ਇਹਨੇ ਪਿੰਡ ਦਾ ਬਹੁਤ ਵਧੀਆ ਕੀਤਾ ਤੇ ਹੁਣ ਜੇ ਇਹ ਬਲਾਕ ਸੰਮਤੀ 'ਚ ਖੜਾ ਹੋਵੇ, ਜ਼ਿਲ੍ਹੇ 'ਚ ਖੜਾ ਹੋਵੇ ਤਾਂ ਇਹਨੂੰ ਸਪੋਰਟ ਕਰੀਏ, ਬੰਦਾ ਸਿਆਣਾ, ਬੰਦਾ ਵਧੀਆ।
ਹਾਂਜੀ।
ਠੀਕ ਹੈ। ਤਾਂ ਹੁਣ ਇੱਕ ਬੰਦੇ ਦਾ ਪ੍ਰਭਾਵ ਦਾ ਦਾਇਰਾ ਵੱਧ ਗਿਆ ਕਿਉਂਕਿ ਉਹਨੇ ਪ੍ਰਭਾਵ ਦੇ ਦਾਇਰੇ 'ਚ ਕੰਮ ਕੀਤਾ।
ਬਿਲਕੁਲ। ਠੀਕ ਹੈ ਜੀ।
ਇੱਕ ਬੰਦੇ ਦਾ ਪ੍ਰਭਾਵ ਦਾ ਦਾਇਰਾ ਜਿਹੜਾ ਪਿੰਡ ਤੱਕ ਸੀਗਾ ਉਹ ਘਟ ਕੇ ਘਰ ਤੱਕ ਰਹਿ ਗਿਆ। ਕਿਉਂ? ਕਿਉਂਕਿ ਉਹਨੇ ਚਿੰਤਾ ਦੇ ਦਾਇਰੇ ਤੇ ਸੋਚਦਾ ਰਿਹਾ, ਪ੍ਰਭਾਵ ਦੇ ਦਾਇਰੇ 'ਚ ਕੰਮ ਹੀ ਨਹੀਂ ਕੀਤਾ। ਜਿਹੜੀ ਗੱਲ ਤੁਸੀਂ ਕਹੀ ਹੈ ਕਿ ਆਮ ਲੋਕਾਂ ਦੇ ਉੱਤੇ ਇਹ ਚੀਜ਼ ਆਮ ਜ਼ਿੰਦਗੀ ਦੇ ਵਿੱਚ ਆਪਾਂ ਇਹਨੂੰ ਕਿਵੇਂ ਅਪਣਾਈਏ, ਤਾਂ ਮੈਂ ਇਹ ਕਹੂੰਗਾ ਕਿ ਜਿਹੜੀ ਵੀ ਤੁਹਾਡੀ ਘਟਨਾ ਵਾਪਰੀ ਹੈ ਉਸ ਘਟਨਾ ਨੂੰ ਦੋ ਹਿੱਸਿਆਂ 'ਚ ਤੋੜ ਲਓ।
ਹਾਂਜੀ।
ਕਿੰਨੀ ਮੈਨੂੰ ਚਿੰਤਾ ਹੈਗੀ ਇਸ ਗੱਲ ਦੀ, ਪਰ ਮੈਂ ਕਰ ਕੁਛ ਨਹੀਂ ਸਕਦਾ,
ਹਾਂਜੀ।
ਇੱਥੇ ਮੈਂ ਕੁਛ ਕਰ ਸਕਦਾ, ਪ੍ਰਭਾਵ ਪਾ ਸਕਦਾ। ਤਾਂ ਜਿੱਥੇ ਪ੍ਰਭਾਵ ਪਾ ਸਕਦੇ ਹੋ, ਕੁਛ ਕਰ ਸਕਦੇ ਹੋ, ਉੱਥੇ ਕਰੋ, ਤੇ ਜਿੱਥੇ ਕੁਛ ਨਹੀਂ ਕਰ ਸਕਦੇ ਉਸ ਹਿੱਸੇ ਨੂੰ ਛੱਡ ਦਿਓ ਵੀ ਇਹ ਮੇਰੀ ਤਕਦੀਰ ਹੈ, ਕਿਸਮਤ ਸੀਗੀ, ਇਹ ਵਾਪਰ ਗਈ,
ਠੀਕ ਹੈ ਜੀ। ਜ਼ਿੰਦਗੀ 'ਚ ਅੱਗੇ ਵਧ ਜਾਈਏ।
ਜ਼ਿੰਦਗੀ 'ਚ ਅੱਗੇ ਵਧ ਜਾਓ, ਉਹਨੂੰ ਜਿੰਨੀ ਛੇਤੀ ਹੋ ਸਕਦਾ ਉਹਨੂੰ ਭੁੱਲ ਜਾਓ ਤੇ ਜਿੱਥੇ ਕੁਛ ਕਰ ਸਕਦੇ ਹੋ ਉੱਥੇ ਕਰੋ। ਜਿਹੜੀ ਵੀ ਘਟਨਾ ਵਾਪਰਦੀ ਹੈ ਉਸ ਘਟਨਾ ਦੇ ਦੋ ਹਿੱਸੇ ਹੈ, ਇੱਕ ਉਹ ਆ ਜਿਹਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ, ਇੱਕ ਉਹ ਆ ਜਿਹਨੂੰ ਕੰਟਰੋਲ ਨਹੀਂ ਕਰ ਸਕਦੇ।
ਹਾਂਜੀ।
ਜਿਹੜੀ ਨੂੰ ਅਸੀਂ ਕੰਟਰੋਲ ਨਹੀਂ ਕਰ ਸਕਦੇ ਉਹ ਸਾਡੀ ਚਾਹੇ ਤਕਦੀਰ ਆ, ਅਸੀਂ ਉਹਨੂੰ ਛੱਡ ਦਈਏ, ਜਿੰਨੀ ਛੇਤੀ ਛੱਡ ਦਿਆਂਗੇ ਉਨਾ ਚੰਗੇ ਰਹਾਂਗੇ। ਤੇ ਜਿਹੜੇ ਪਾਰਟ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ ਉਸ ਨੂੰ ਅਸੀਂ ਉਹਦੇ ਉੱਤੇ ਕੰਮ ਕਰੀਏ, ਉਹਦੇ ਉੱਤੇ ਕੁਛ ਐਕਸ਼ਨ ਲਈਏ।
ਹਾਂਜੀ।
ਉਦਾਹਰਣ ਵਜੋਂ ਅੱਜ ਇੱਕ ਬੰਦੇ ਦਾ ਐਕਸੀਡੈਂਟ ਹੋਇਆ, ਹੁਣ ਉਹ ਸਾਰਾ ਦਿਨ ਬੈਠਾ ਇਹ ਸੋਚੀ ਜਾਂਦਾ ਕਿ ਮੇਰੀ ਮਾੜੀ ਕਿਸਮਤ, ਮੇਰਾ ਇਹ ਐਕਸੀਡੈਂਟ ਹੋ ਗਿਆ, ਇਹ ਨਹੀਂ ਹੋਣਾ ਚਾਹੀਦਾ ਸੀ, ਮੈਂ ਰੱਬ ਦਾ ਕੀ ਮਾੜਾ ਕੀਤਾ ਸੀ, ਮੈਂ ਤਾਂ ਇੰਨਾ ਪੁੰਨ ਵਾਲਾ ਬੰਦਾ ਸੀ, ਮੈਂ ਤਾਂ ਇੰਨਾ ਲੋਕਾਂ ਦਾ ਭਲਾ ਕਰਦਾ ਸੀ, ਮੇਰੇ ਨਾਲ ਇਹ ਕਿਉਂ ਵਾਪਰ ਗਿਆ।
ਹਾਂਜੀ। ਹਾਂਜੀ। ਹਾਂਜੀ।
ਇਹ ਵਾਪਰ ਚੁੱਕਿਆ, ਇਹ ਤੇਰੇ ਕੰਟਰੋਲ 'ਚ ਨਹੀਂ ਹੈ। ਜਿੰਨੀ ਛੇਤੀ ਇਹਦੇ 'ਤੇ ਰੋਣਾ ਬੰਦ ਕਰ ਦੇਗਾ ਉਨਾ ਹੀ ਚੰਗਾ ਹੈ। ਹੁਣ ਤੂੰ ਅਗਲੀ ਗੱਲ ਸੋਚ ਕੇ ਤੂੰ ਇਲਾਜ ਕਿੱਥੋਂ ਕਰਾਉਣਾ, ਕਿਹੜੀ ਐਕਸਰਸਾਈਜ਼ ਕਰਨੀ ਹੈ, ਕਿਵੇਂ ਤੂੰ ਤੁਰਦਾ ਹੋਣਾ, ਜਿਹੜਾ ਤੇਰੇ ਵਿੱਚ ਕੋਈ ਨੁਕਸ ਪੈ ਗਿਆ ਉਹਦੇ ਅਨੁਸਾਰ ਤੂੰ ਆਪਣੇ ਕਿੱਤੇ ਦੇ ਵਿੱਚ ਕਿਹੜੀ ਕਿਹੜੀ ਚੇਂਜ ਕਰਨੀ ਹੈ ਕਿ ਜਿਹਦੇ ਨਾਲ ਤੂੰ ਆਪਣੀ ਇਸ ਜਿਹੜੀ ਤੇਰੀ ਅਪੰਗਤਾ ਹੋਈ ਹੈ, ਕੋਈ ਲੱਤ ਬਾਂਹ ਟੁੱਟੀ ਹੈ, ਇਸ ਦੇ ਬਾਵਜੂਦ ਤੂੰ ਵਧੀਆ ਕੰਮ ਕਰ ਸਕੇ, ਆਪਣੇ ਕਿੱਤੇ ਵਿੱਚ ਤੂੰ ਕੀ ਚੇਂਜਸ ਕਰਨੀਆਂ ਨੇ। ਮਤਲਬ ਜੋ ਚੀਜ਼ ਕੰਟਰੋਲ 'ਚ ਹੈਗੀ ਹੈ ਉਸ ਦੇ ਉੱਤੇ ਐਕਸ਼ਨ ਕਰ, ਜਿਹੜੀ ਚੀਜ਼ ਕੰਟਰੋਲ 'ਚ ਨਹੀਂ ਹੈ ਉਹਨੂੰ ਜਿੰਨੀ ਛੇਤੀ ਭੁੱਲ ਸਕਦਾ ਭੁੱਲ ਜਾ।
ਹਾਂਜੀ, ਮੇਰਾ ਇਹ ਲਾਸਟ ਸਵਾਲ ਇਹ ਆ ਕਿ ਜਿਹੜਾ ਤੁਸੀਂ ਕਿਹਾ ਵੀ ਇੱਕ ਚਿੰਤਾ ਦਾ ਦਾਇਰਾ, ਵੀ ਜੇ ਇੱਕ ਮਨੁੱਖ ਚਿੰਤਾ ਦੇ ਦਾਇਰੇ ਦੇ ਵਿੱਚ ਰਹਿੰਦਾ ਉਹਦੇ ਕੀ ਨੁਕਸਾਨ ਨੇ, ਤੇ ਜੇ ਕੋਈ ਮਨੁੱਖ ਪ੍ਰਭਾਵ ਦੇ ਦਾਇਰੇ ਦੇ ਵਿੱਚ ਰਹਿ ਕੇ ਸੋਚਦਾ, ਉਹਦੇ ਤੇ ਐਕਸ਼ਨ ਕਰਦਾ, ਤਾਂ ਉਹਦੇ ਕੀ ਫਾਇਦੇ ਨੇ ਜੀ?
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸੀ ਹੈ ਕਿ ਪਹਿਲਾਂ ਵੀ ਬੋਲੀ ਹੈ ਇਹ ਗੱਲ ਕਿ ਜਿਹੜਾ ਬੰਦਾ ਚਿੰਤਾ ਦੇ ਦਾਇਰੇ 'ਚ ਕੰਮ ਕਰਦਾ ਹੈ, ਚਿੰਤਾ ਦੇ ਦਾਇਰੇ 'ਚ ਬੈਠ ਕੇ ਚਿੰਤਾ ਕਰਦਾ ਹੈ, ਉਸ ਬੰਦੇ ਦਾ ਪ੍ਰਭਾਵ ਦਾ ਦਾਇਰਾ ਛੋਟਾ ਹੋ ਜਾਂਦਾ ਹੈ। ਪਹਿਲਾਂ ਲੋਕਾਂ ਨੇ ਉਹਨੂੰ ਪਿੰਡ ਦੀ ਸਰਪੰਚੀ ਤੋਂ ਲਾਹਿਆ, ਫਿਰ ਘਰ ਵਾਲੇ ਕਹਿਣਗੇ ਵੀ ਘਰੇ ਵੀ ਇਹ ਕੋਈ ਕਬੀਲਦਾਰੀ ਦੀ ਗੱਲ ਤਾਂ ਕਰਦਾ ਨਹੀਂ, ਇਹ ਤਾਂ ਉੱਪਰ ਕੇਂਦਰ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰੀ ਜਾਂਦਾ, ਇਹਨੂੰ ਪਾਸੇ ਕਰੋ ਭਾਈ, ਕਬੀਲਦਾਰੀ ਕਿਸੇ ਨੂੰ ਹੋਰ ਦਿਓ।
ਠੀਕ ਹੈ ਜੀ।
ਉਹਦਾ ਦਾਇਰਾ ਜਿਹੜਾ ਹੈਗਾ ਛੋਟਾ ਹੁੰਦਾ ਜਾਂਦਾ। ਜਿਹੜੇ ਬੰਦੇ ਨੇ ਪ੍ਰਭਾਵ ਦੇ ਦਾਇਰੇ 'ਚ ਕੰਮ ਕੀਤਾ, ਉਹਦਾ ਦਾਇਰਾ ਵੱਡਾ ਹੁੰਦਾ ਜਾਂਦਾ।
ਠੀਕ ਹੈ ਜੀ।
ਅੱਜ ਉਹ ਪਿੰਡ ਦਾ ਸਰਪੰਚ ਹੈ, ਕੱਲ੍ਹ ਬਲਾਕ ਸੰਮਤੀ ਮੈਂਬਰ ਹੈ, ਪਰਸੋਂ ਉਹ ਜ਼ਿਲ੍ਹੇ ਦਾ ਪ੍ਰਧਾਨ ਹੈ, ਉਹਦਾ ਦਾਇਰਾ ਵੱਡਾ ਹੁੰਦਾ ਜਾਏਗਾ। ਪਹਿਲੀ ਗੱਲ। ਦੂਜੀ ਗੱਲ, ਜਿਹੜਾ ਬੰਦਾ ਪ੍ਰਭਾਵ ਦੇ ਦਾਇਰੇ 'ਚ ਕੰਮ ਕਰੇਗਾ ਉਹ ਹਮੇਸ਼ਾ ਖੁਸ਼ ਰਹੇਗਾ, ਉਹਦੀ ਅਚੀਵਮੈਂਟ ਹੋਏਗੀ, ਉਸਨੂੰ ਲੋਕਾਂ ਵੱਲੋਂ ਵੀ ਪਿਆਰ ਮਿਲੂਗਾ, ਆਪਣੇ ਆਪ ਤੋਂ ਵੀ ਉਹਨੂੰ ਸੰਤੁਸ਼ਟੀ ਮਿਲੂਗੀ।
ਠੀਕ ਹੈ ਜੀ।
ਅਤੇ ਜਿਹੜਾ ਬੰਦਾ ਬੈਠ ਕੇ ਸਿਰਫ ਚਿੰਤਾ ਕਰ ਰਿਹਾ, ਉਹ ਆਪਣੇ ਆਪ ਵੀ ਟੈਨਸ਼ਨ 'ਚ ਰਹੇਗਾ, ਦੁਖੀ ਵੀ ਰਹੇਗਾ ਅਤੇ ਹੌਲੀ ਹੌਲੀ ਉਹ ਲੋਕਾਂ ਦੇ ਮੂੰਹੋਂ ਵੀ ਲਹਿ ਜਾਏਗਾ।
ਠੀਕ ਹੈ ਜੀ। ਇੱਕ ਮੈਨੂੰ ਇਹ ਸਵਾਲ ਹੋਰ ਆ ਜੀ ਦਿਮਾਗ 'ਚ ਆਇਆ ਵੀ ਇਹ ਦੱਸੋ ਕਿ ਇਹ ਚਿੰਤਾ ਦੇ ਦਾਇਰੇ 'ਚੋਂ ਨਿਕਲ ਸਕਦਾ ਬੰਦਾ ਆਮ ਤੇ ਜਾਂ ਪ੍ਰਭਾਵ ਦੇ ਖੇਤਰ 'ਚ ਜਾ ਕੇ ਉਹ ਆਪਦੇ 'ਚ ਕੰਮ ਕਰ ਸਕਦਾ, ਇਹ ਪੋਸੀਬਲ ਹੈ?
ਬਿਲਕੁਲ ਪੋਸੀਬਲ ਹੈ। ਚਿੰਤਾ ਦੇ ਦਾਇਰੇ 'ਚ ਫਸਿਆ ਕੌਣ ਹੈ? ਉਹ ਖੁਦ ਹੈ। ਖੁਦ ਉਹ ਉਹੀ ਵਿਚਾਰ ਆਪਣੇ ਮਨ 'ਚ ਲੈ ਕੇ ਆ ਰਿਹਾ ਹੈ, ਉਹੀ ਚੀਜ਼ਾਂ ਦੇ ਉੱਤੇ ਵਾਰ-ਵਾਰ ਗੱਲ ਕਰ ਰਿਹਾ ਹੈ। ਉਹਦੀ ਮਰਜ਼ੀ ਹੈ ਉਹ ਨਾ ਕਰੇ। ਉਹ ਪ੍ਰਭਾਵ ਦੇ ਦਾਇਰੇ ਵਿੱਚ ਜਾ ਕੇ ਜਿੱਥੇ ਉਹਨੂੰ ਲੱਗਦਾ ਕਿ ਮੈਂ ਇੱਥੇ ਰਿਜ਼ਲਟ ਦੇ ਸਕਦਾ ਗਾ, ਉੱਥੇ ਜਾ ਕੇ ਉਹ ਕੰਮ ਕਰੇ, ਉਹਦੀ ਆਪਣੀ ਮਰਜ਼ੀ ਹੈ ਬਿਲਕੁਲ। ਉਹਦੇ ਵਿੱਚ ਜੇ ਤੁਸੀਂ ਕਹੋ ਕਿ ਜੀ ਮੈਂ ਆਹ ਚਾਹ ਨੂੰ ਛੱਡਣੀ ਚਾਹੁੰਦਾ ਅਤੇ ਮੈਂ ਇਹਨੂੰ ਕਿਵੇਂ ਛੱਡਾਂ, ਮੈਥੋਂ ਛੱਡੀ ਨਹੀਂ ਜਾਂਦੀ, ਤਾਂ ਮੈਂ ਸਿੱਧੀ ਗੱਲ ਕਹਾਂਗਾ ਭਈ ਭਾਈ ਗਲਾਸ ਮੱਲੋ ਮੱਲੀ ਤੇਰੇ ਮੂੰਹ 'ਚ ਥੋੜ੍ਹੀ ਪੈ ਰਿਹਾ, ਤੂੰ ਇਹਨੂੰ ਨਾ ਚੁੱਕ, ਤੂੰ ਘਰੇ ਚਾਹ ਬਣਾਉਣੀ ਬੰਦ ਕਰ ਦੇ, ਤੂੰ ਘਰੇ ਚਾਹ ਪੱਤੀ ਖਰੀਦਣੀ ਬੰਦ ਕਰ ਦੇ, ਚਾਹ ਛੁੱਟ ਜੂਗੀ।
ਹਾਂਜੀ। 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 ਹਾਂਜੀ।
ਇੱਕ ਚਿੰਤਾ ਦੇ ਦਾਇਰੇ 'ਚ ਬੈਠ ਕੇ ਇਹ ਗੱਲ ਕਹਿਣੀ ਕਿ ਮੈਂ ਇੱਥੋਂ ਨਿਕਲਾਂ ਕਿਵੇਂ, ਨਿਕਲਣ ਨੂੰ ਕੀ ਦਿੱਕਤ ਹੈ? ਕਿ ਆਦਮੀ ਸਿੱਧੀ ਗੱਲ ਹੈ ਕਿ ਮੈਂ ਅੱਜ ਤੋਂ ਬਾਅਦ ਇਹ ਗੱਲ ਬਾਰੇ ਨਹੀਂ ਸੋਚਾਂਗਾ, ਮੈਂ ਇਸ ਗੱਲ ਬਾਰੇ ਸੋਚਾਂਗਾ, ਆਹ ਕੰਮ ਕਰਾਂਗਾ। ਤੁਹਾਡਾ ਫੈਸਲਾ ਹੈ, ਡਿਸੀਜਨ ਹੈ। ਅਗਰ ਤੁਸੀਂ ਉਹਦੇ ਵਿੱਚ ਰਹਿਣਾ ਚਾਹੁੰਦੇ ਹੋ ਤੁਹਾਡੀ ਮਰਜ਼ੀ ਹੈ, ਨਹੀਂ ਰਹਿਣਾ ਚਾਹੁੰਦੇ, ਛੱਡਣਾ ਚਾਹੁੰਦੇ ਹੋ, ਤੁਸੀਂ ਅੱਜ ਹੀ ਛੱਡ ਸਕਦੇ ਹੋ। ਅਤੇ ਜੇਕਰ ਤੁਸੀਂ ਕਹਿੰਦੇ ਹੋ ਕਿ ਮੈਂ ਛੱਡ ਨਹੀਂ ਸਕਦਾ, ਇਹਦਾ ਮਤਲਬ ਤਾਂ ਤੁਸੀਂ ਵਿਕਟਮ ਮੈਂਟੈਲਿਟੀ, ਉਹ ਜਿਹੜੀ ਵਿਕਟਮਹੁੱਡ ਵਾਲੀ ਗੱਲ ਕਰਕੇ ਤਰਸ ਦੇ ਪਾਤਰ ਬਣਨਾ ਚਾਹੁੰਦੇ ਹੋ ਅਤੇ ਚੇਂਜ ਨਹੀਂ ਕਰਨਾ ਚਾਹੁੰਦੇ, ਬਦਲਾਅ ਨਹੀਂ ਕਰਨਾ ਚਾਹੁੰਦੇ, ਜਿਹੜਾ ਕਿ ਤੁਸੀਂ ਕਰ ਸਕਦੇ ਹੋ।
ਹਾਂਜੀ। ਇੱਕ ਸਵਾਲ ਇਹ ਆ ਕਿ ਜਿਵੇਂ ਤੁਸੀਂ ਕਿਹਾ ਕਿ ਬੰਦਾ ਚਿੰਤਾ ਦੇ ਦਾਇਰੇ ਦੇ ਵਿੱਚ ਰਹਿੰਦਾ, ਜਦੋਂ ਬੰਦਾ ਇੱਕ ਵਾਰੀ ਚਿੰਤਾ ਦੇ ਦਾਇਰੇ ਦੇ ਵਿੱਚ ਰਹਿੰਦਾ ਨਾ ਜੀ, ਉਹਨੂੰ ਬੰਦੇ ਨੂੰ ਨਿਕਲਣਾ ਉਹਦੇ ਚੋਂ ਚੰਗਾ ਨਹੀਂ ਲੱਗਦਾ। ਉਹ ਸਾਰਾ ਦਿਨ ਉਸੇ ਸੋਚਾਂ 'ਚ ਹੀ ਸੋਚੀ ਜਾਂਦਾ, ਸੋਚੀ ਜਾਂਦਾ, ਹੋਰ ਡੂੰਘਾ ਜਾਈ ਜਾਂਦਾ, ਡੂੰਘਾ ਜਾਈ ਜਾਂਦਾ ਜੀ। ਤਾਂ ਉਹ ਜਦੋਂ ਇੰਨਾ ਮਤਲਬ ਡੂੰਘਾ ਚਲਿਆ ਜਾਂਦਾ ਤਾਂ ਵਿਚਾਰੇ ਤੋਂ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਪ੍ਰਭਾਵ ਦੇ ਖੇਤਰ 'ਚ ਜਾ ਸਕਦਾ ਜਾਂ ਇਹਦੇ 'ਚੋਂ ਨਿਕਲ ਸਕਦਾ। ਇਹਦਾ ਕੋਈ ਉਦਾਹਰਨ ਕੋਈ ਇਸ ਤਰੀਕੇ ਦੀ ਜਿਹੜੀ ਕਿ ਉਹ ਬੰਦਾ ਉਸ ਦੇ ਵਿੱਚੋਂ ਨਿਕਲ ਸਕੇ ਜੀ।
ਇਹਦਾ ਜਿਹੜਾ ਤੁਸੀਂ ਇਹ ਸਵਾਲ ਪੁੱਛਿਆ, ਇਹਦਾ ਅੱਧਾ ਕੁ ਜਵਾਬ ਤਾਂ ਮੈਂ ਪਹਿਲਾਂ ਦਿੱਤਾ ਹੈਗਾ ਕਿ ਜਦੋਂ ਤੁਸੀਂ ਚਿੰਤਾ ਦੇ ਦਾਇਰੇ ਵਿੱਚ ਚਿੰਤਾ ਦੇ ਉੱਤੇ ਸੋਚ ਰਹੇ ਹੋ ਤਾਂ ਤੁਸੀਂ ਆਪਣੇ ਵਿਚਾਰਾਂ ਨੂੰ ਬਦਲ ਸਕਦੇ ਹੋ।
ਹਾਂਜੀ। ਠੀਕ ਹੈ ਜੀ।
ਤੁਹਾਡੇ ਆਪਣੇ ਵਿਚਾਰਾਂ ਨੂੰ ਬਦਲਣਾ ਬੰਦੇ ਦੇ ਹੱਥ ਦੇ ਵਿੱਚ ਹੁੰਦਾ ਹੈਗਾ।
ਮੰਨ ਲਓ ਤੁਹਾਡਾ ਐਕਸੀਡੈਂਟ ਹੋਇਆ, ਲੱਤ ਬਾਂਹ ਟੁੱਟੀ ਹੈ, ਤੁਸੀਂ ਹਸਪਤਾਲ ਪਏ ਹੋ, ਤੁਸੀਂ ਉੱਥੇ ਵਿਚਾਰੇ ਜਿਹੇ ਬਣ ਕੇ ਹਰੇਕ ਬੰਦੇ ਨੂੰ ਦੁੱਖ ਦਰਦ ਜੀ ਆਪਣਾ ਸੁਣਾਈ ਜਾਂਦੇ ਹੋ। ਲੋਕ ਤੁਹਾਡਾ ਪਤਾ ਖਬਰ ਲੈਣ ਆ ਰਹੇ ਨੇ, ਤੁਸੀਂ ਸਾਰਿਆਂ ਨੂੰ ਉਹੀ ਕਹਾਣੀ ਰਿਪੀਟ ਕਰਦੇ ਹੋ। ਠੀਕ ਹੈ, ਹੁਣ ਤੁਸੀਂ ਇਹ ਫੈਸਲਾ ਕਰ ਲਿਆ, ਅਗਲਾ ਬੰਦਾ ਤੁਹਾਡੇ ਕੋਲ ਪਤਾ ਲੈਣ ਆਇਆ, ਤੁਸੀਂ ਉਹਨੂੰ ਕਿਹਾ ਵੀ ਯਾਰ ਇਹ ਘਟਨਾ ਵਾਪਰ ਗਈ, ਮੈਂ ਇਹਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ, ਜਦੋਂ ਮੈਂ ਰਿਪੀਟ ਕਰ ਦਾਂਗਾ ਤਾਂ ਮੇਰੇ ਜਿਹੜੇ ਵਿਚਾਰ ਨੇਗੇ ਮੁੜ ਕੇ ਮੈਂ ਉੱਥੇ ਹੀ ਫਸ ਜਾਣਾ ਗਾ। ਮੈਂ ਅਗਲੀ ਗੱਲ ਕਰਨੀ ਚਾਹੁੰਦਾ ਗਾ ਕਿ ਮੈਂ ਹਸਪਤਾਲ ਦੇ ਵਿੱਚੋਂ ਰਿਲੀਵ ਕਦੋਂ ਹੋਊਂਗਾ ਅਤੇ ਜਿੱਦਾਂ ਮੈਂ ਇੱਥੋਂ ਜਾਵਾਂਗਾ, ਹਸਪਤਾਲ ਤੋਂ ਨਿਕਲਾਂਗਾ, ਤਾਂ ਮੈਂ ਉਹਦੇ ਪਹਿਲੇ ਦਿਨ ਕੀ ਕੰਮ ਕਰਨਾ, ਦੂਜੇ ਦਿਨ ਕੀ ਕੰਮ ਕਰਨਾ, ਮੈਂ ਕਿਹੜੀ ਪਲਾਨ ਬਣਾਉਣੀ ਹੈ, ਮੈਂ ਉਹਦੇ ਬਾਰੇ ਗੱਲ ਕਰਾਂਗਾ। ਤੁਹਾਡੇ ਦੋ ਬੰਦੇ ਹੁਣ ਖਬਰ ਲੈਣ ਆਏ ਨੇ, ਤੁਸੀਂ ਉਹਨਾਂ ਨਾਲ ਉਹਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਜਦੋਂ ਇਸ ਟੌਪਿਕ 'ਤੇ ਗੱਲ ਕਰ ਰਹੇ ਹੋ, ਤੁਹਾਡਾ ਟੌਪਿਕ ਬਦਲ ਗਿਆ, ਤੁਹਾਡੇ ਵਿਚਾਰ ਬਦਲ ਗਏ, ਤੁਹਾਡੇ ਜਿਹੜਾ ਚਿੰਤਾ ਦਾ ਦਾਇਰਾ ਹੈਗਾ ਉਹ ਬਦਲ ਗਿਆ।
ਠੀਕ ਹੈ ਜੀ,
ਮਤਲਬ ਚਿੰਤਾ ਦੇ ਦਾਇਰੇ 'ਚੋਂ ਬਾਹਰ ਨਿਕਲਣਾ ਜੇ ਤੁਸੀਂ ਡਿਸਾਈਡ ਕਰ ਲਿਆ ਤਾਂ ਕੋਈ ਔਖਾ ਨਹੀਂ ਹੈ। ਪ੍ਰੋਬਲਮ ਉੱਥੇ ਆਉਂਦੀ ਹੈ ਜਿੱਥੇ ਬੰਦਾ ਨਿਕਲਣਾ ਚਾਹੁੰਦਾ ਨਹੀਂ ਹੈ, ਪਰ ਉਹ ਕਹਿੰਦਾ ਇਹੀ ਹੈਗਾ ਕਿ ਮੈਂ ਨਿਕਲ ਨਹੀਂ ਸਕਦਾ। ਅਗਰ ਉਹ ਚਾਹੇ ਤਾਂ ਉਹ ਨਿਕਲ ਸਕਦਾ ਹੈਗਾ।
ਨਿਕਲ ਸਕਦਾ।
ਜਿਵੇਂ ਬਾਬਾ ਬੁੱਲ੍ਹੇ ਸ਼ਾਹ ਨੇ ਵੀ ਕਿਹਾ ਕਿ ਕੀ ਔਖਾ ਬੁੱਲ੍ਹਿਆ ਰੱਬ ਨੂੰ ਪਾਉਣਾ, ਇੱਧਰੋਂ ਪੱਟ ਕੇ ਇੱਧਰ ਲਾਉਣਾ।
ਹਾਂਜੀ,
ਬਸ ਆਹ ਗੱਲ ਤੁਹਾਡੇ ਦਿਮਾਗ 'ਚ ਚੱਲ ਰਹੀ ਸੀ, ਤੁਸੀਂ ਇਹਨੂੰ ਬੰਦ ਕਰਤਾ ਟੌਪਿਕ, ਆਹ ਨਵਾਂ ਟੌਪਿਕ ਤੁਸੀਂ ਸ਼ੁਰੂ ਕਰ ਲਿਆ। ਥੋੜ੍ਹੀ ਦੇਰ ਬਾਅਦ, 10 ਮਿੰਟ ਬਾਅਦ, 15 ਮਿੰਟ ਬਾਅਦ ਤੁਹਾਡਾ ਦਿਮਾਗ ਬਦਲ ਜਾਊਗਾ। ਤੁਹਾਡੇ ਦਿਮਾਗ ਦੇ ਵਿੱਚ ਕੱਲ੍ਹ ਨੂੰ ਜੋ ਤੁਸੀਂ ਕਰਨਾ ਹੈਗਾ, ਹਸਪਤਾਲ 'ਚੋਂ ਬਾਹਰ ਨਿਕਲਣ ਤੋਂ ਬਾਅਦ ਜੋ ਤੁਸੀਂ ਕਰਨਾ ਉਹਦੇ ਬਾਰੇ ਵਿੱਚ ਖਿਆਲ ਆਉਣ ਲੱਗ ਜਾਣਗੇ, ਆਈਡੀਆਜ਼ ਆਉਣ ਲੱਗ ਜਾਣਗੇ, ਪਲੈਨਿੰਗ ਬਣਨ ਲੱਗ ਜਾਊਗੀ, ਲੋਕ ਵੀ ਜਿਹੜੇ ਆਉਣ ਵਾਲੇ ਨੇ ਉਹਦੇ ਬਾਰੇ ਵਿੱਚ ਗੱਲ ਕਰਨ ਲੱਗ ਜਾਣਗੇ। ਤੁਹਾਡਾ ਜਿਹੜਾ ਚਿੰਤਾ ਦੇ ਦਾਇਰੇ ਤੁਸੀਂ ਘੁੰਮੀ ਜਾ ਰਹੇ ਸੀ, ਘੁੰਮੀ ਜਾ ਰਹੇ ਸੀ, ਉਹ ਤੁਹਾਡਾ ਟੁੱਟ ਜਾਊਗਾ।
ਬਿਲਕੁਲ, ਮੈਨੂੰ ਵੀ ਇਹੀ ਲੱਗ ਰਿਹਾ ਜੀ ਕਿ ਜਿਹੜਾ ਆਪਾਂ ਚਲੋ ਚਾਹੇ ਟੌਪਿਕ ਦੂਜੇ ਤੋਂ ਥੋੜ੍ਹਾ ਜਿਹਾ ਇਸ ਵਿਚਾਰ ਵਾਲੇ ਪਾਸੇ ਨੂੰ ਆਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਦੇ ਉੱਤੇ ਪੂਰੀ ਗੱਲਬਾਤ ਕਰਾਂਗੇ ਵਿਸਥਾਰ ਦੇ ਵਿੱਚ। ਸੋ ਦੋਸਤੋ, ਮੈਂ ਇਸ ਗੱਲਬਾਤ ਦੇ ਵਿੱਚੋਂ ਇਹ ਗੱਲ ਸਮਝਿਆ ਕਿ ਜਿਹੜੀ ਚੀਜ਼ ਬਾਹਰ ਵਾਪਰ ਰਹੀ ਆ, ਸਾਡੇ ਕੰਟਰੋਲ ਦੇ ਵਿੱਚ ਨਹੀਂ ਹੈਗੀ, ਉਹ ਕਿਸਮਤ ਆ। ਤੇ ਜਿਹੜੀ ਚੀਜ਼ ਸਾਡੇ ਅੰਦਰ ਜਿਹੜੇ ਸਾਡੇ ਵਿਚਾਰ ਪੈਦਾ ਹੁੰਦੇ ਨੇ, ਸਾਡਾ ਜ਼ਿੰਦਗੀ ਪ੍ਰਤੀ ਨਜ਼ਰੀਆ ਗਾ, ਉਹ ਮਨੁੱਖਾਂ ਉਹ ਅਸੀਂ ਆਪਣੇ ਤੌਰ 'ਤੇ ਸਾਨੂੰ ਜ਼ਿੰਮੇਵਾਰੀ ਉਹਦੀ ਲੈਣੀ ਚਾਹੀਦੀ ਆ। ਤੇ ਜਿਹੜੀਆਂ ਚੀਜ਼ਾਂ ਦੇ ਉੱਤੇ ਅਸੀਂ ਕੰਟਰੋਲ ਕਰ ਸਕਦੇ ਹਾਂ, ਪ੍ਰਭਾਵ ਦਾ ਜਿਹੜਾ ਸਾਡਾ ਖੇਤਰ ਆ, ਉਹਦੇ ਵਿੱਚ ਹੀ ਸਾਨੂੰ ਆਪਣਾ ਸੋਚਣ ਦਾ ਜਿਹੜਾ ਸਮਾਂ ਤੇ ਐਕਸ਼ਨ ਕਰਨ ਦਾ ਜਿਹੜਾ ਟਾਈਮ ਆ ਉਹ ਲਾਉਣਾ ਚਾਹੀਦਾ। ਤੇ ਜਿਹੜੀ ਕਿਸਮਤ ਦੇ ਹੱਥ 'ਚ ਆ ਚੀਜ਼, ਉਹਨੂੰ ਭੁੱਲ ਜਾਣਾ ਹੀ ਚੰਗੀ ਗੱਲ ਆ, ਉਹਦੇ 'ਚੋਂ ਕੋਈ ਆਊਟਪੁੱਟ ਨਹੀਂ ਨਿਕਲੂਗੀ। ਦਰਸ਼ਕਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਡੇ ਇਸ ਚੈਨਲ ਨੂੰ Jeo Zindgi ਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਇਸ ਪੋਡਕਾਸਟ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।